ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ, ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ, ਜਿਸ ਬਾਣੀ ਨੂੰ ਪੜ੍ਹਿਆ ਸੁਣਿਆ ਮੋਕਸ਼ ਪ੍ਰਾਪਤ ਹੁੰਦਾ ਹੈ। ਇਸ ਬਾਣੀ ਨੂੰ ਖਾਲਸਾ ਜੀ ਜਿੰਨੇ ਵੀ ਹਿਰਦੇ ਵਿੱਚ ਧਿਆਇਆ ਹੈ, ਮਹਾਰਾਜ ਜੀਆਂ ਨੇ ਸ਼ੁਭ ਗੁਣ ਬਖਸ਼ ਕੇ ਨਿਹਾਲ ਕੀਤਾ ਹੈ। ਸਬਰ, ਸੰਤੋਖ, ਜਪ, ਤਪ ਸਾਰਾ ਕੁਝ ਇਸ ਬਾਣੀ ਵਿੱਚੋਂ ਪ੍ਰਾਪਤ ਹੁੰਦਾ ਹੈ। ਕੋਈ ਐਸਾ ਪਦਾਰਥ ਨਹੀਂ ਖਾਲਸਾ ਜੀ ਸੰਸਾਰ ਦਾ, ਬ੍ਰਹਮੰਡ ਖੰਡ ਦਾ, ਜਿਹੜਾ ਇਸ ਬਾਣੀ ਵਿੱਚੋਂ ਪ੍ਰਾਪਤ ਨਹੀਂ ਹੁੰਦਾ। ਸੋ ਐਸੀ ਪਾਵਨ ਪਵਿੱਤਰ ਬਾਣੀ ਹੈ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਪਰਉਪਕਾਰ ਕੀਤਾ ਹੈ। ਸਤਿਗੁਰੂ ਦੀਨ ਦੁਨੀ ਦੇ ਮਾਲਕ ਜੀਆਂ ਨੇ ਸਾਡੇ ਵਾਸਤੇ ਖਾਲਸਾ ਜੀ ਇਹ ਪਰਮੇਸ਼ਰ ਦਾ ਨਿੱਜ ਰੂਪ ਜਿਹੜਾ ਸਾਨੂੰ ਬਖਸ਼ ਕੇ ਮਹਾਰਾਜ ਜੀ ਆਪ ਅਲੋਪ ਹੋਏ ਹਨ। ਸਾਨੂੰ ਐਸੀ ਪਾਵਨ ਪਵਿੱਤਰ ਬਾਣੀ ਬਖਸ਼ੀ ਹੈ ਜਿਹੜੀ ਖਾਲਸਾ ਜੀ ਵੱਡੇ ਵੱਡੇ ਅਵਤਾਰਾਂ ਨੂੰ, ਵੱਡੇ ਵੱਡੇ ਰਿਸ਼ੀਆਂ ਮੁਨੀਆਂ ਤੋਂ ਕਿਤੇ ਵੱਧ ਕੇ ਸਮਰੱਥ ਹੈ। ਕਿਉਂਕਿ ਖਾਲਸਾ ਜੀ ਲੋਕਾਂ ਨੂੰ ਇਹ ਭਰਮ ਹੁੰਦਾ ਕਿ ਸਾਡਾ ਬਾਬਾ ਸ਼ਾਇਦ ਵੱਡਾ ਹੈ, ਪਰ ਉਹ ਬਾਬਾ ਜੇ ਆਪਣੀ ਜ਼ਮੀਰ ਨਾਲ ਦੱਸੇ ਤੇ ਉਹਨੂੰ ਵੀ ਖਾਲਸਾ ਜੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਜੋ ਵੀ ਬਖਸ਼ਿਆ ਹੈ। ਉਹ ਵੱਖਰੀ ਗੱਲ ਹੈ, ਬਾਅਦ ਵਿੱਚ ਖਾਲਸਾ ਜੀ ਆਕੀ ਹੋ ਜਾਂਦੇ, ਕੋਈ ਹੰਕਾਰ ਵਿੱਚ, ਕੋਈ ਮਾਣ ਵਿੱਚ, ਕਿਉਂਕਿ ਜੇ ਇਹ ਬਾਬੇ ਰੱਬ ਬਣ ਜਾਣ ਫਿਰ ਰੱਬ ਦੀ ਕੀ ਲੋੜ ਹੈ। ਸੋ ਇਸ ਕਰਕੇ ਕੁਛ ਨਾ ਕੁਛ ਕਿਣਕਾ ਮਹਾਰਾਜ ਨੇ ਇਹਨਾਂ ਵਿੱਚ ਪਾ ਕੇ ਰੱਖਿਆ ਹੁੰਦਾ ਹੈ। ਸੋ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ, ਸਾਰਾ ਕੁਝ ਉਹਨਾਂ ਦੇ ਹੱਥ ਵਿੱਚ ਹੈ। ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ, ਸਭ ਕਿਛ ਤੁਮਰੈ ਹਾਥ ਪ੍ਰਭ ਆਪ ਕਰੇ ਕਰਾਏ, ਸਾਸ ਸਾਸ ਸਿਮਰਤ ਰਹਾ ਨਾਨਕ ਦਾਨ ਪਾਏ। ਇਹੀ ਦਾਨ ਮਹਾਰਾਜ ਜੀ ਕੋਲੋਂ ਮੰਗੋ ਕਿ ਮਹਾਰਾਜ ਸਵਾਸਾਂ ਰਾਹੀਂ ਨਾਮ ਜਪਦੇ ਰਹੀਏ, ਆਪ ਜੀ ਨੂੰ ਧਿਆਉਂਦੇ ਰਹੀਏ, ਯਾਦ ਕਰਦੇ ਰਹੀਏ ਪਰਮੇਸ਼ਰ ਜੀ, ਕਿਉਂਕਿ ਉਸ ਰੱਬ ਨੂੰ ਭੁੱਲਿਆਂ ਰੋਗ ਹੀ ਰੋਗ ਵਿਆਪਦੇ ਹਨ। ਸੋ ਉਸ ਵਾਹਿਗੁਰੂ ਜੀ ਨੂੰ ਸਿਮਰਨਾ, ਸਤਿਗੁਰੂ ਜੀ ਮਹਾਰਾਜ ਨੂੰ ਖਾਲਸਾ ਜੀ ਸਦਾ ਯਾਦ ਰੱਖਣਾ। ਗੁਰਮੁਖਾਂ ਕਰਾਂ ਉੱਪਰ ਹਰ ਚੇਤਿਆ, ਸੇ ਪਾਇਨ ਮੋਖ ਦਵਾਰ। ਜਿਨ੍ਹਾਂ ਨੇ ਖਾਲਸਾ ਜੀ ਮਹਾਰਾਜ ਨੂੰ ਸਿਮਰਿਆ ਹੈ, ਗੁਰਮੁਖਾਂ ਨੇ ਯਾਦ ਕੀਤਾ ਹੈ, ਉਹ ਫਿਰ ਮੋਖ ਦਵਾਰ ਨੂੰ ਖਾਲਸਾ ਜੀ ਪ੍ਰਾਪਤੀ ਕਰ ਲੈਂਦੇ ਹਨ। ਸਤਿਗੁਰ ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਦੇ ਪਾਤਰ ਬਣ ਜਾਂਦੇ ਹਨ। ਸੋ ਵਾਹਿਗੁਰੂ ਜੀ ਮਹਾਰਾਜ ਕੋਲੋਂ ਇਹੀ ਮੰਗੀਏ ਕਿ ਮਹਾਰਾਜ ਸਾਨੂੰ ਭਗਤੀ ਦਾਨ ਬਖਸ਼ੋ, ਸੱਚੇ ਪਾਤਸ਼ਾਹ ਆਪਣੇ ਨਾਮ ਦਾ ਸਿਮਰਨ ਅਭਿਆਸ ਬਖਸ਼ੋ। ਮਹਾਰਾਜ ਕਹਿੰਦੇ ਨੇ ਬਾਣੀ ਅੰਦਰ, ਲਾਖ ਜਿਹਵਾ ਦੇਹੋ ਮੇਰੇ ਪਿਆਰੇ, ਮੁਖ ਹਰ ਆਰਾਧੇ ਮੇਰਾ RAM। ਮੈਨੂੰ ਲੱਖਾਂ ਹੀ ਜੀਭਾਂ ਮਹਾਰਾਜ ਬਖਸ਼ ਦਿਓ, ਮੈਂ ਆਪ ਜੀ ਦਾ ਹੀ ਨਾਮ ਸਿਮਰਦਾ ਰਵਾਂ। ਜਿਵੇਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ, ਇੱਕ ਦੂ ਜੀਭੋ ਲੱਖ ਹੋਏ, ਲੱਖ ਹੋਵਹਿ ਲੱਖ ਵੀਸ, ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ਼। ਸੋ ਇਹ ਵਾਹਿਗੁਰੂ ਜੀ ਮਹਾਰਾਜ ਕੋਲੋਂ ਮੰਗ ਮਹਾਰਾਜ ਨੇ ਕਰਨਾ ਕੀਤੀ ਕਿ ਸਾਨੂੰ ਮਹਾਰਾਜ ਲੱਖਾਂ ਹੀ ਜੇਬਾਂ ਦਿਓ, ਅਸੀਂ ਆਪ ਜੀ ਦਾ ਸਿਮਰਨ ਕਰੀਏ। ਤੇ ਖਾਲਸਾ ਜੀ ਸਾਡੇ ਕੋਲ ਇੱਕ ਮਹਾਰਾਜ ਨੇ ਬਖਸ਼ੀ, ਅਸੀਂ ਕਦੇ ਵੀ ਨਹੀਂ ਮਹਾਰਾਜ ਨੂੰ ਜੀਉ ਆਖਿਆ, ਕਦੇ ਵੀ ਨਹੀਂ ਉਹ ਸਤਿਗੁਰ ਸੱਚੇ ਪਾਤਸ਼ਾਹ ਨਾਲ ਸੁਰਤ ਜੋੜੀ। ਪਰ ਮਹਾਰਾਜ ਕਹਿੰਦੇ ਜਿਹੜੇ ਨਾਮ ਜਪਦੇ ਹਨ ਉਹਨਾਂ ਨੂੰ ਭਾਈ ਬਹੁਤ ਕੁਝ ਪ੍ਰਾਪਤ ਹੁੰਦਾ ਹੈ, ਉਹਨਾਂ ਨੂੰ ਇਹ ਸੋਝੀ ਆ ਜਾਂਦੀ ਹੈ। ਜਿਵੇਂ ਸੰਸਾਰ ਖਾਲਸਾ ਜੀ ਵੱਡੇ ਦੇਵਤਿਆਂ ਨੂੰ ਜ਼ਿਆਦਾ ਮੰਨਦਾ, ਜਿੱਦਾਂ ਬ੍ਰਹਮਾ ਜੀ ਵਰਗੇ, ਵਿਸ਼ਨੂੰ ਜੀ ਵਰਗੇ ਜਾਂ ਸ਼ਿਵ ਜੀ ਵਰਗੇ ਭਗਵਾਨ ਜਾਂ ਦੇਵੀਆਂ ਹਨ, ਇਹਨਾਂ ਨੂੰ ਖਾਲਸਾ ਜੀ ਸੰਸਾਰ ਪੂਜਦਾ ਹੈ। ਪਰ ਕਲਗੀਧਰ ਮਹਾਰਾਜ ਕਹਿੰਦੇ ਹਨ ਭਾਈ ਕਿ ਜਿਹਨੂੰ ਸਿਮਰਨ ਅਭਿਆਸ ਕਰਕੇ ਸਮਝ ਆ ਜਾਂਦੀ ਹੈ ਕਿ ਰੱਬ ਕੋਈ ਹੋਰ ਹੈ, ਪਰਮੇਸ਼ਰ ਅਕਾਲ ਪੁਰਖ ਕੋਈ ਹੋਰ ਖੇਡ ਹੈ। ਮਹਾਰਾਜ ਕਹਿੰਦੇ ਉਹ ਪਰਮੇਸ਼ਰ ਵਾਹਿਗੁਰੂ ਜਿਹਨੂੰ ਤੁਸੀਂ ਰੱਬ ਕਹਿੰਦੇ ਹੋ, ਉਹ ਤੇ ਸਤਿਗੁਰ ਕਹਿੰਦੇ ਏਕ ਸ਼ਿਵ ਭਏ ਏਕ ਗਏ ਏਕ ਫੇਰ ਭਏ, ਰਾਮਚੰਦਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈ। ਵਾਹਿਗੁਰੂ ਜੀ ਦੇ ਘਰ ਤੇ ਕਰੋੜਾਂ ਖਾਲਸਾ ਜੀ ਕ੍ਰਿਸ਼ਨ ਤੁਰੇ ਫਿਰਦੇ ਨੇ, ਕਰੋੜਾਂ ਹੀ ਰਾਮ ਜੀ ਤੁਰੇ ਫਿਰਦੇ ਨੇ, ਕਰੋੜਾਂ ਹੀ ਖਾਲਸਾ ਜੀ ਸ਼ਿਵ ਜੀ ਭਗਵਾਨ ਵਰਗੇ ਕਦੀ ਆ ਜਾਂਦੇ ਕਦੇ ਚਲੇ ਜਾਂਦੇ। ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਦੱਸਣਾ ਕੀਤਾ, ਇਹ ਸੋਝੀ ਬਖਸ਼ੀ ਹੈ। ਸੋ ਸਤਿਗੁਰੂ ਜੀ ਕਹਿੰਦੇ ਹਨ ਗੁਣ ਧਾਰਨ ਕਰੋ, ਸਬਰ ਧਾਰਨ ਕਰੋ, ਸੰਤੋਖ ਧਾਰ ਕੇ ਸੰਤੋਖੀ ਬਣੋ। ਸਬਰ ਸੰਤੋਖ ਵਾਲਾ ਮਨੁੱਖ ਪਰਮੇਸ਼ਰ ਵਾਹਿਗੁਰੂ ਜੀ ਦੇ ਦਰ ਤੋਂ ਵੱਡੀਆਂ ਵੱਡੀਆਂ ਖਾਲਸਾ ਜੀ ਖੁਸ਼ੀਆਂ ਪ੍ਰਾਪਤ ਕਰ ਲੈਂਦਾ। ਪਰ ਸਾਨੂੰ ਆਦਤ ਪਈ ਹੋਈ ਹੈ ਕਿ ਸਾਰਾ ਕੁਝ ਹੀ ਸਾਡਾ ਹੋ ਜਵੇ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਸਬਰ ਤੇ ਸੰਤੋਖ ਕਰ ਲੈਂਦਾ ਨਾ, ਉਹਦੀ ਝੋਲੀ ਮਹਾਰਾਜ ਬੇਅੰਤ ਕਰਕੇ ਭਰ ਦਿੰਦੇ ਨੇ। ਪਰ ਔਖੀ ਗੱਲ ਹੈ ਖਾਲਸਾ ਜੀ, ਸਬਰ ਹੁੰਦਾ ਨਹੀਂ, ਸੰਤੋਖ ਹੁੰਦਾ ਨਹੀਂ। ਇੱਕ ਖਾਲਸਾ ਜੀ ਚੁਣਕ ਰਿਖੀ ਹੋਇਆ ਹੈ, ਬੜਾ ਸੰਤੋਖੀ ਸਾਧੂ ਹੋਇਆ ਉਹ। ਕਹਿੰਦੇ ਕਿ ਇੱਕ ਵਾਰ ਬਹੁਤ ਮੀਂਹ ਪਿਆ ਤੇ ਖਾਲਸਾ ਜੀ 7 ਦਿਨ ਬੀਤ ਗਏ, ਝੜੀ ਲੱਗੀ ਰਹੀ ਤੇ ਕਿਤਿਓਂ ਵੀ ਅੰਨ ਨਾ ਮਿਲਿਆ ਖਾਣ ਵਾਸਤੇ, ਘਰ ਵਿੱਚ ਕੁਝ ਵੀ ਨਹੀਂ ਸੀ, ਕਿਤਿਓਂ ਅੰਨ ਨਾ ਮਿਲਿਆ। ਤੇ ਖਾਲਸਾ ਜੀ ਵੇਦ ਵਿੱਚ ਜਿਹੜਾ ਬ੍ਰਾਹਮਣਾਂ ਦਾ ਧਰਮ ਬਾਬਤ ਲਿਖਿਆ ਹੈ ਨਾ, ਕਿ ਲਿਖਿਆ ਕਿ ਉਹ ਕਿਸੇ ਕੋਲੋਂ ਇੱਕ ਤਾਂ ਮੰਗ ਕੇ ਨਾ ਖਾਵੇ, ਜਿਹੜਾ ਸੱਚਾ ਬ੍ਰਾਹਮਣ ਹੈ ਉਹ ਮੰਗ ਕੇ ਨਹੀਂ ਖਾਂਦਾ। ਤੇ ਦੂਸਰਾ ਖਾਲਸਾ ਜੀ ਉਹ ਕਹਿੰਦੇ ਜਿਹੜੀ ਸਿਲਾ ਹੁੰਦੀ ਆ ਉਹ ਚੁੱਕ ਕੇ ਭਾਵੇਂ ਗੁਜ਼ਾਰਾ ਕਰ ਸਕਦਾ ਹੈ, ਹੋਰ ਕੋਈ ਮਿਹਨਤ ਵੈਦਕੀ ਆਦਿਕੀ ਦਾ ਕੰਮ ਨਹੀਂ ਕਰ ਸਕਦਾ, ਸਿਲਾ ਚੁੱਕ ਕੇ ਖਾ ਸਕਦਾ ਹੈ। ਤੇ ਜਦੋਂ ਕਿੰਨੇ ਦਿਨ ਅੰਨ ਨਾ ਮਿਲਿਆ, ਅਖੀਰ ਖਾਲਸਾ ਜੀ ਕੀੜਿਆਂ ਦੇ ਭੌਣ ਤੋਂ ਸੱਤੂਆਂ ਦੀਆਂ ਛਿੱਲਾਂ ਜਿਹੜੀਆਂ ਮਿਲੀਆਂ ਚੁੱਕ ਕੇ ਤੇ ਘਰ ਲੈ ਆਇਆ। ਤੇ ਉਹਨੂੰ ਖਾਲਸਾ ਜੀ ਰਗੜ ਕੇ ਨਾ ਪਾਣੀ ਵਿੱਚ ਪਾ ਕੇ 5 ਛੰਨੇ ਬਣਾਏ ਉਹਨੇ, ਉਹ ਛਿੱਲਾਂ ਨੂੰ ਰਗੜ ਰਗੜ ਕੇ ਕਿ ਚਲੋ ਕੁਝ ਨਾ ਕੁਝ ਤੇ ਸਵਾਦ ਆਊਗਾ, ਉਵੇਂ ਤੇ ਜਾਲ ਹੀ ਹੋ ਗਿਆ ਤੇ ਕੁਝ ਨਾ ਕੁਝ ਤੇ ਅੰਦਰ ਜਾਵੇਗਾ। ਉਹਨਾਂ ਨੂੰ ਰਗੜ ਰਗੜ ਕੇ ਖਾਲਸਾ ਜੀ ਉਹਨੇ ਨਾ ਪਾਣੀ ਪਾ ਕੇ ਤੇ 5 ਛੰਨੇ ਬਣਾ ਲਏ। ਇੱਕ ਛੰਨਾ ਉਹਨੇ ਆਪਣਾ ਬਣਾਇਆ, ਇੱਕ ਘਰ ਵਾਲੀ ਦਾ, ਇੱਕ ਪੁੱਤਰ ਦਾ, ਇੱਕ ਆਪਣੀ ਨੂੰਹ ਦਾ ਤੇ ਇੱਕ ਪਰਮੇਸ਼ਰ ਦਾ। ਇਹ ਖਾਲਸਾ ਜੀ ਸਮਝਣ ਵਾਲੀ ਗੱਲ ਹੈ। ਪਰਮੇਸ਼ਰ ਦੇ ਨਾਮ ਦਾ ਖਾਲਸਾ ਜੀ ਸ਼ੁਰੂ ਤੋਂ ਗੁਰਸਿੱਖ ਵੀ ਕੱਢਿਆ ਕਰਦੇ ਸਨ। ਪਹਿਲਾਂ ਮਹਾਰਾਜ ਨੂੰ ਭੋਗ ਲਵਾਉਣਾ, ਅੱਜ ਵੀ ਨਿਹੰਗਾਂ ਸਿੰਘਾਂ ਦੇ ਵਿੱਚ ਇਹ ਖੇਡ ਹੈ ਖਾਲਸਾ ਜੀ। ਲੰਗਰ ਪ੍ਰਸ਼ਾਦਾ ਤਿਆਰ ਕਰਕੇ ਪਹਿਲਾਂ ਉਹ ਕਿਸੇ ਨੂੰ ਛਕਾਉਂਦੇ ਹਨ। ਜਦੋਂ ਉਹ ਛਕ ਲੈਂਦਾ, ਫਿਰ ਆਪ ਪ੍ਰਸ਼ਾਦਾ ਛਕਦੇ। ਇਹ ਨਹੀਂ ਕਿ ਸਬਜ਼ੀ ਬਣਾਈ, ਭਾਜਾ ਬਣਾਇਆ, ਪ੍ਰਸ਼ਾਦੇ ਲਾਏ ਤੇ ਰੋਟੀ ਦੇ ਪਾਏ ਤੇ ਪਹਿਲਾਂ ਆਪ ਖਾਣ ਲੱਗ ਪਏ। ਇਵੇਂ ਦੀ ਮਰਿਆਦਾ ਗੁਰੂ ਘਰ ਵਿੱਚ ਨਹੀਂ। ਪਹਿਲਾਂ ਦੂਸਰੇ ਨੂੰ ਛਕਾਇਆ ਜਾਂਦਾ, ਫਿਰ ਆਪ ਛਕਿਆ ਜਾਂਦਾ। ਸੋ ਖਾਲਸਾ ਜੀ, ਇਹ ਪੁਰਾਣੀ ਜਿਹੜੀ ਖੇਡ ਸੀ, ਇਹ ਇੱਦਾਂ ਫਿਰ ਰੱਬ ਬੜਾ ਖੁਸ਼ ਹੋਇਆ ਕਰਦਾ ਸੀ ਇਹਨਾਂ ਚੀਜ਼ਾਂ ਤੇ। ਪੁਰਾਣੇ ਲੋਕ ਆਪਣੇ ਰੋਟੀ ਵਿੱਚੋਂ ਚੱਪਾ ਮਹਾਰਾਜ ਦੇ ਨਾਂ ਦਾ ਕੱਢ ਲੈਣਾ, ਫਿਰ ਉਹ ਚੱਪਾ ਜਾਂ ਤੇ ਕੂਕਰ ਨੂੰ ਛਕਾ ਦੇਣਾ, ਜਾਂ ਖਾਲਸਾ ਜੀ ਕਿਸੇ ਗਊ ਨੂੰ ਛਕਾ ਦੇਣਾ, ਕਿਸੇ ਜਾਨਵਰ ਨੂੰ ਛਕਾ ਦੇਣਾ, ਜਾਂ ਚਿੜੀਆਂ ਕਾਵਾਂ ਨੂੰ ਪਾ ਦੇਣਾ ਮਹਾਰਾਜ ਦੇ ਨਾਂ ਦਾ ਸੁੱਚਾ ਕੱਢ ਕੇ, ਤੇ ਉਹਨਾਂ ਦੇ ਘਰਾਂ 'ਚ ਬਰਕਤਾਂ ਰਹਿੰਦੀਆਂ ਸੀ। ਅੱਜ ਤੇ ਖਾਲਸਾ ਜੀ ਦੂਜੇ ਦੇ ਹੱਥੋਂ ਵੀ ਖੋਹ ਲੈਂਦੇ ਨੇ ਲੋਕ। ਸੋ ਜਦੋਂ ਚਿਣਕ ਰਿਖੀ ਨੇ ਇੱਦਾਂ ਕੀਤੀ ਤੇ ਪਰਮੇਸ਼ਰ ਨੇ ਖਾਲਸਾ ਜੀ ਪਰਖ ਪਾ ਦਿੱਤੀ। ਵਾਹਿਗੁਰੂ ਜੀ ਪਰਖ ਪਾ ਲੈਂਦੇ ਫਿਰ ਉਹਦੇ ਤੇ। ਜਦੋਂ ਪਰਖ ਪਾਈ ਤੇ ਬਿਰਧ ਦਾ ਰੂਪ ਧਾਰ ਕੇ ਤੇ ਖਾਲਸਾ ਜੀ ਚਿਣਕ ਰਿਖੀ ਕੋਲੇ ਆ ਗਏ। ਆ ਕੇ ਕਹਿਣ ਲੱਗੇ, ਭਗਤਾ ਮੈਨੂੰ ਤੇ ਬਹੁਤ ਭੁੱਖ ਲੱਗੀ ਹੈ। ਤੇ ਕਹਿਣ ਲੱਗੇ, ਮਹਾਰਾਜ ਮੇਰੇ ਕੋਲ ਤੇ ਆਹ ਪੰਜ ਛੰਨੇ ਨੇ, ਆਹ ਤੁਹਾਡੇ ਪਰਮੇਸ਼ਰ ਦੇ ਨਾਮ ਦਾ ਕੱਢਿਆ, ਆਪ ਜੀ ਛਕ ਲਓ। ਜਦੋਂ ਉਹਨਾਂ ਨੂੰ ਛਕਾਇਆ, ਕਹਿੰਦੇ ਵੀ ਅਸੀਂ ਤ੍ਰਿਪਤ ਨਹੀਂ ਹੋਏ, ਤੇ ਆਪਣੇ ਵਾਲਾ ਛੰਨਾ ਦੇ ਦਿੱਤਾ। ਇੱਕ ਇੱਕ ਕਰਕੇ ਖਾਲਸਾ ਜੀ ਪੰਜੋ ਛੰਨੇ ਉਹ ਛਕ ਗਏ। ਤੇ ਜਦੋਂ ਵੇਖਿਆ ਕਿ ਚਿਣਕ ਰਿਖੀ ਦੇ ਮੱਥੇ ਤੇ ਵੱਟ ਨਹੀਂ ਪਿਆ, ਇੱਕ ਕਿਣਕਾ ਮਾਤਰ ਵੀ ਵੱਟ ਨਹੀਂ ਪਿਆ, ਕਿਉਂਕਿ ਪਿਛਲੇ 7 ਦਿਨਾਂ ਤੋਂ ਭੁੱਖਾ ਸੀ। ਜਦੋਂ ਵੱਟ ਨਾ ਪਿਆ ਨਾ ਖਾਲਸਾ ਜੀ, ਤੇ ਪਰਮੇਸ਼ਰ ਅਕਾਲ ਪੁਰਖ ਨੇ ਫਿਰ ਉਸ ਵੇਲੇ ਰੂਪ ਆਪਣਾ ਦਿਖਾ ਕੇ ਨੌ ਨਿਧੀਆਂ ਰਿੱਧੀਆਂ ਸਿੱਧੀਆਂ ਭਜਨ ਬੰਦਗੀ ਖਾਲਸਾ ਜੀ ਬੇਅੰਤ ਕਰਕੇ ਬਖਸ਼ ਦਿੱਤੀ ਚਿਣਕ ਰਿਖੀ ਨੂੰ। ਜਦੋਂ ਇਹ ਵਰ ਦਿੱਤੇ, ਫਿਰ ਖਾਲਸਾ ਜੀ ਚਿਣਕ ਰਿਖੀ ਨੇ ਜਲ ਦੇ ਨਾਲ ਹੱਥ ਧਵਾਏ। ਉਸ ਬਿਰਧ ਜਿਹੜਾ ਪਰਮੇਸ਼ਰ ਦਾ ਰੂਪ ਧਾਰ ਕੇ ਆਇਆ ਸੀ, ਉਹਦੇ ਜਦੋਂ ਹੱਥ ਸੁੱਚੇ ਕਰਾਏ ਤੇ ਜਿਹੜਾ ਪਾਣੀ ਡਿੱਗਾ ਨਾ ਥੱਲੇ, ਤੇ ਖਾਲਸਾ ਜੀ ਇੱਕ ਜਿਹੜਾ ਕਹਿੰਦੇ ਨਿਉਲਾ ਲੰਘਿਆ, ਨਿਉਲ ਜਿਹਨੂੰ ਆਪਾਂ ਕਹਿੰਦੇ ਆ, ਉਹ ਜਿੱਥੇ ਚੁਣਕ ਰਿਖੀ ਦੇ ਉਸ ਸਾਧੂ ਦੇ ਹੱਥ ਧਵਾਏ ਸੀ, ਤੇ ਖਾਲਸਾ ਜੀ ਉਹ ਹੱਥ ਧੋਣ ਦੇ ਜਲ ਦੇ ਉੱਤੋਂ ਦੀ ਨਿਉਲਾ ਲੰਘ ਗਿਆ ਤੇ ਅੱਧਾ ਸੋਨੇ ਦਾ ਹੋ ਗਿਆ ਸੀ ਲਿਟ ਕੇ। ਉਹ ਜਲ ਦੇ ਉੱਤੋਂ ਦੀ ਲਿਟ ਕੇ ਲੰਘ ਗਿਆ ਤੇ ਉਹ ਅੱਧਾ ਸੋਨੇ ਦਾ ਹੋ ਗਿਆ ਤੇ ਗਾਂਹ ਲੰਘ ਗਿਆ, ਅਮਰ ਹੋ ਗਿਆ ਖਾਲਸਾ ਜੀ ਨਿਉਲਾ। ਕਹਿੰਦੇ ਨੇ ਜਦੋਂ ਦੁਆਪਰ ਵਿੱਚ ਪਾਂਡਵਾਂ ਨੇ ਜੱਗ ਕੀਤਾ ਸੀ ਨਾ, ਤੇ ਇਹਨਾਂ ਨੂੰ ਖਾਲਸਾ ਜੀ ਮਾਣ ਹੋ ਗਿਆ ਸੀ ਵੀ ਸਾਡੇ ਵਰਗਾ ਜੱਗ ਨਹੀਂ ਅਜੇ ਤੱਕ ਕਿਸੇ ਨੇ ਕੀਤਾ। ਕਹਿੰਦੇ ਉਸ ਵੇਲੇ ਉਹੀ ਨਿਉਲਾ ਜਿਹੜਾ ਅੱਧਾ ਸੋਨੇ ਦਾ ਸੀ, ਉਹ ਨਿਉਲਾ ਕਹਿੰਦੇ ਉਸ ਜਿੱਥੇ ਉਹਨਾਂ ਨੇ ਚੁੱਲੀਆਂ ਕੀਤੀਆਂ ਸੀ, ਚੂਲੀ ਕੀਤੀ ਸੀ, ਕਹਿੰਦੇ ਉੱਥੇ ਆ ਕੇ ਜਦੋਂ ਉਸ ਪਾਣੀ ਵਿੱਚ ਲਿਟਣ ਲੱਗ ਗਿਆ, ਤੇ ਉਹ ਜਦੋਂ ਲਿਟਿਆ ਉਹਨੇ ਤਾਂ ਉਹਨੂੰ ਕੁਝ ਵੀ ਫਰਕ ਨਾ ਪਿਆ। ਤੇ ਖਾਲਸਾ ਜੀ ਕਹਿੰਦੇ ਉਹ ਨਿਉਲਾ ਬੋਲਿਆ ਸੀ, ਉਹਨੇ ਬੋਲ ਕੇ ਪਾਂਡਵਾਂ ਨੂੰ ਆਖਿਆ, ਉਹ ਪਾਂਡਵੋ ਤੁਸੀਂ ਹੰਕਾਰ ਕਰਦੇ ਜੇ, ਇੱਕ ਚਿਣਕ ਰਿਖੀ ਹੋਇਆ ਸੀ, ਉਹਨੇ ਉਹ ਸਾਧੂ ਦਾ ਜਿਹੜਾ ਉਹਨੂੰ ਦਾਨ ਕੀਤਾ ਸੀ, ਜੱਗ ਕੀਤਾ ਸੀ, ਉਹਨੇ ਉਹ ਛੰਨੇ ਛਕਾਏ ਸੀ ਨਾ, ਤੇ ਉੱਥੇ ਜਿਹੜੀ ਉਹਨੇ ਚੂਲੀ ਕੀਤੀ ਸੀ, ਮੈਂ ਉਹਦੇ ਵਿੱਚੋਂ ਦੀ ਲੰਘ ਗਿਆ ਸਾਂ ਤਾਂ ਅੱਧਾ ਸੋਨੇ ਦਾ ਹੋ ਗਿਆ ਸੀ।
ਤੇ ਕਹਿੰਦਾ ਤੁਹਾਡਾ ਐਡਾ ਜੱਗ ਹੈ, ਮੈਂ ਸਾਰਾ ਦਿਨ ਲੇਟਦਾ ਰਿਹਾ ਪਰ ਸੋਨੇ ਦਾ ਨਹੀਂ ਹੋਇਆ। ਇਹਦਾ ਭਾਵ ਤੁਹਾਡਾ ਜੱਗ ਕਿਸੇ ਢੰਗ ਤਰੀਕੇ ਦਾ ਹੀ ਨਹੀਂ, ਕੋਈ ਸਬਰ ਸੰਤੋਖ ਵਾਲਾ ਹੀ ਨਹੀਂ, ਕਿਉਂਕਿ ਤੁਹਾਨੂੰ ਹੰਕਾਰ ਫੁਰਿਆ। ਇਦਾਂ ਖਾਲਸਾ ਜੀ ਕਹਿੰਦੇ ਪਾਂਡਵਾਂ ਦਾ ਹੰਕਾਰ ਉਹ ਨਿਉਲੇ ਨੇ ਤੋੜਿਆ ਸੀ। ਸੋ ਮਹਾਰਾਜ ਸੱਚੇ ਪਾਤਸ਼ਾਹ ਇਹੋ ਕਹਿੰਦੇ ਨੇ, ਭਾਈ ਨਾਮ ਸਿਮਰਨ ਅਭਿਆਸ ਕਰਿਆ ਕਰੀਏ। ਉਸ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਸਿਮਰਦੇ ਨੇ ਸਾਰੇ ਹੀ, ਸਾਰੇ ਖਾਲਸਾ ਜੀ ਉਸ ਦਾਤੇ ਨੂੰ ਸੇਵਦੇ ਨੇ, ਕੋਈ ਇਹੋ ਜਿਹਾ ਨਹੀਂ ਜਿਹੜਾ ਉਹਨੂੰ ਨਹੀਂ ਯਾਦ ਕਰਦਾ। ਮਹਾਰਾਜ ਕਹਿੰਦੇ ਗਾਵਣ ਜਤੀ ਸਤੀ ਸੰਤੋਖੀ, ਮਹਾਰਾਜ ਕਿੱਡੇ ਕਿੱਡੇ ਬਚਨ ਕਰਦੇ ਸਤਿਗੁਰੂ ਜੀ। ਤੇ ਗਾਵਹਿ ਵੀਰ ਕਰਾਰੇ, ਇਹ ਸਾਰੇ ਹੀ ਉਸ ਵਾਹਿਗੁਰੂ ਜੀ ਨੂੰ ਗਾਉਂਦੇ ਨੇ ਜੋ ਜਤੀ ਹਨ, ਸਤੀ ਹਨ, ਸੰਤੋਖੀ ਹਨ ਜਾਂ ਵੱਡੇ ਵੱਡੇ ਵੀਰ ਹਨ। ਖਾਲਸਾ ਜੀ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਧਿਆਉਂਦੇ ਗਾਉਂਦੇ ਹਨ। ਤੇ ਆਪਾਂ ਵੀ ਉਸ ਵਾਹਿਗੁਰੂ ਜੀ ਦਾ ਸਿਮਰਨ ਅਭਿਆਸ ਕਰੀਏ। ਆਓ ਖਾਲਸਾ ਜੀ ਅੱਜ ਦੀ ਹੱਡਬੀਤੀ ਸਰਵਣ ਕਰੀਏ। ਜਿਹੜੀ ਅੱਜ ਦੀ ਹੱਡਬੀਤੀ ਹੈ ਨਾ ਦਾਸ ਖਾਲਸਾ ਜੀ, ਉਹ ਭੈਣ ਦੇ ਭੇਜੇ ਹੋਏ ਸਬੂਤ ਵੀ ਜਿਹੜੀ ਉਹਨਾਂ ਨੇ ਲਿਖ ਕੇ ਭੇਜੀ ਜਾਂ ਉਹਨਾਂ ਦੀਆਂ ਜਿਹੜੀਆਂ ਫੋਟੋਆਂ ਨੇ ਨਾ, ਉਹ ਵੀ ਦਾਸ ਤੁਹਾਨੂੰ ਪਾਵੇਗਾ। ਵੇਖਿਓ, ਬੜੀ ਮਹਾਰਾਜ ਦੀ ਕਿਰਪਾ ਉਸ ਭੈਣ ਤੇ ਵਰਤੀ। ਥੋੜੇ ਦਿਨ ਪਹਿਲਾਂ ਦੀ, ਅਜੇ 4-5 ਦਿਨ ਪਹਿਲਾਂ ਦੀ ਖਾਲਸਾ ਜੀ ਉਹਨਾਂ ਨੇ ਮੈਨੂੰ ਭੇਜੀ ਸੀ। 14 ਤਰੀਕ ਨੂੰ, ਆ 14 ਮਈ ਲੰਘ ਕੇ ਗਈ ਹੈ, ਇਸ ਦਿਨ ਦੀ ਖਾਲਸਾ ਜੀ ਹੱਡਬੀਤੀ ਹੈ। ਉਹ ਸੁਣਾਉਂਦੀ ਹੈ ਭੈਣ, ਉਹਦਾ ਨਾਂ ਖਾਲਸਾ ਜੀ ਤਰਨਜੋਤ ਕਰਕੇ ਹੈ। ਤੇ ਮੈਨੂੰ ਭੈਣ ਨੇ ਮੈਸੇਜ ਵੀ ਕੀਤਾ ਸੀ, ਉਹਨਾਂ ਦੀ ਸ਼ਹੀਦੀ ਦੇਗ ਵੀ ਕਰਾਉਣੀ ਸੀ ਤੇ ਉਹਨਾਂ ਨੇ ਦੱਸਣਾ ਕੀਤਾ ਕਿ ਕਿਵੇਂ ਮਹਾਰਾਜ ਨੇ ਮੇਰੇ ਤੇ ਕਿਰਪਾ ਕੀਤੀ। ਉਹ ਕਹਿੰਦੇ ਕਿ ਮੈਂ 2 ਸਾਲ ਹੋ ਗਏ ਨੇ ਚੁਪਹਿਰਾ ਸਾਹਿਬ ਕੱਟਦਿਆਂ ਨੂੰ, 2 ਸਾਲ ਚੁਪਹਿਰਿਆਂ ਦੀ ਸੇਵਾ ਨਿਭਾਉਂਦਿਆਂ ਨੂੰ ਮੈਨੂੰ ਹੋ ਗਿਆ ਇੰਨਾ ਸਮਾਂ। ਤੇ ਖਾਲਸਾ ਜੀ ਭੈਣ ਦੱਸਦੀ ਹੈ ਕਿ 14 ਮਈ 2025 ਆ ਜਿਹੜਾ ਮਹੀਨਾ ਖਾਲਸਾ ਜੀ ਬੀਤਿਆ ਹੈ, ਅੱਜ 26 ਤਰੀਕ ਹੈ, 14 ਤਰੀਕ ਨੂੰ ਭੈਣ ਦੱਸਦੀ ਹੈ ਕਿ ਸੰਗਰਾਂਦ ਵਾਲੇ ਦਿਨ ਨਾ 3 ਵਜੇ ਮਨੇਰੇ ਅੰਮ੍ਰਿਤ ਵੇਲੇ ਤੇ ਉਦੋਂ ਮੇਰੇ ਸੱਪ ਲੜ ਗਿਆ ਸੀ। ਤੇ ਕਹਿੰਦੇ ਮੈਨੂੰ ਪਤਾ ਵੀ ਲੱਗ ਗਿਆ ਸੀ ਵੀ ਮੈਨੂੰ ਸੱਪ ਲੜਿਆ। ਤੇ ਕਹਿੰਦੇ ਪਰ ਫਿਰ ਵੀ ਮੈਂ ਉੱਠ ਕੇ ਨਾ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਅੱਧਾ ਘੰਟਾ ਮੂਲ ਮੰਤਰ ਦਾ ਜਾਪ ਕੀਤਾ, ਫਿਰ ਪੰਜਾਂ ਬਾਣੀਆਂ ਦਾ ਪਾਠ ਕੀਤਾ। ਤੇ ਕਹਿੰਦੇ ਉਸ ਤੋਂ ਬਾਅਦ ਜਿਹੜਾ ਮੇਰਾ ਸਰੀਰ ਸੀ ਉਹ ਘੁੱਟਣ ਲੱਗ ਪਿਆ ਸੀ, ਜ਼ਹਿਰ ਜਿਹੜੀ ਚੜ੍ਹ ਗਈ ਸੀ। ਤੇ ਕਹਿੰਦੇ ਮੈਂ ਅਰਦਾਸ ਕੀਤੀ ਬਾਬਾ ਜੀ ਅੱਗੇ ਕਿ ਮਹਾਰਾਜ ਮੇਰੀ ਮਾਤਾ ਦੇ ਕੋਲੇ, ਮੇਰੀ ਮੰਮੀ ਦੇ ਕੋਲੇ ਇਲਾਜ ਲਈ ਪੈਸੇ ਨਹੀਂ, ਤੁਸੀਂ ਇਦਾਂ ਹੀ ਕਿਰਪਾ ਕਰਕੇ ਠੀਕ ਕਰ ਦਿਓ। ਮਹਾਰਾਜ ਜੀ ਜੋ ਤੁਸੀਂ ਕਰੋਗੇ ਵਧੀਆ ਹੀ ਕਰੋਗੇ। ਤੇ ਭੈਣ ਦੱਸਦੀ ਹੈ ਕਿ 3 ਕੁ ਵਜੇ ਮੈਨੂੰ ਸੱਪ ਲੜਦਾ ਤੇ 4:30 ਵਜੇ ਮੈਨੂੰ ਜ਼ਹਿਰ ਜਿਹੜੀ ਚੜ੍ਹਨ ਲੱਗ ਪਈ ਤੇ ਮੈਨੂੰ ਡਾਕਟਰ ਦੇ ਕੋਲ ਫਿਰ ਲੈ ਕੇ ਗਏ ਰੋਪੜ, ਤੇ ਉੱਥੋਂ ਖਾਲਸਾ ਜੀ ਡਾਕਟਰ ਨੇ ਫਿਰ ਅਗਾਂਹ ਰੈਫਰ ਕਰ ਦਿੱਤਾ। ਤੇ ਉਹ ਕਹਿੰਦੇ ਵੀ ਮੈਨੂੰ ਜਿੱਦਾਂ ਅੱਖਾਂ ਦੇ ਭਾਰਾਪਨ ਦਿਖਣਾ ਬੰਦ ਹੋਣ ਲੱਗ ਪਿਆ। ਤੇ ਜਦੋਂ ਮੈਨੂੰ ਰਸਤੇ ਵਿੱਚ ਐਂਬੂਲੈਂਸ ਲੈ ਕੇ ਜਾ ਰਹੀ ਸੀ, ਕਹਿੰਦੇ ਮੈਨੂੰ ਪਤਾ ਲੱਗਾ, ਜਿੱਦਾਂ ਆਵਾਜ਼ ਸੁਣੀ ਕਿਸੇ ਦੀ ਜਾਂ ਕਿਸੇ ਨੇ ਆਖਿਆ ਕਿ ਜਿਹੜਾ ਖਾਲਸਾ ਜੀ ਸੌਲਖੀਆਂ ਬਾਬਾ ਜੀ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਕੋਈ ਗੁਰਦੁਆਰਾ ਸਾਹਿਬ ਹੈ।
ਤੇ ਕਹਿੰਦੇ ਮੈਂ ਹਿੰਮਤ ਕਰਕੇ ਨਾ ਐਂਬੂਲੈਂਸ ਦੇ ਵਿੱਚੋਂ ਉੱਠ ਕੇ ਥੋੜ੍ਹਾ ਜਿਹਾ ਤੇ ਉਸ ਗੁਰਦੁਆਰੇ ਵੱਲ ਵੇਖ ਕੇ ਮੱਥਾ ਟੇਕਿਆ, ਇਹੀ ਕਿਹਾ ਕਿ ਮਹਾਰਾਜ ਜੀ ਠੀਕ ਕਰ ਦਿਓ। ਤੇ ਕਹਿੰਦੇ ਬੱਤੀ ਵਿੱਚ ਮੈਨੂੰ ਲੈ ਕੇ ਗਏ ਸੀ, ਉੱਥੇ ਪੁੱਜ ਕੇ ਨਾ ਮੇਰਾ ਸਾਰਾ ਸਰੀਰ ਜਿਹੜਾ ਸੀ ਆਕੜ ਗਿਆ ਸੀ, ਮੈਨੂੰ ਦਿਖਣਾ ਬੰਦ ਹੋ ਗਿਆ ਸੀ ਤੇ ਮੂੰਹ ਦੇ ਵਿੱਚੋਂ ਜ਼ਹਿਰ ਨਿਕਲਦੀ ਸੀ ਵੀ ਇੱਦਾਂ ਜ਼ਹਿਰ ਚੜ੍ਹ ਗਈ ਖਾਲਸਾ ਜੀ। ਤੇ ਕਹਿੰਦੇ ਉਹਨਾਂ ਨੇ ਮੈਨੂੰ ਨਾ ਜਾ ਕੇ ਕੋਈ ਪੰਪ ਲਾਉਂਦੇ ਹਨ, ਪੰਪ ਲਾ ਦਿੱਤਾ ਤੇ ICU ਵਿੱਚ ਸ਼ਿਫਟ ਕਰ ਦਿੱਤਾ ਉਹਨਾਂ ਨੇ। ਵੀ ਹੁਣ ਖਾਲਸਾ ਜੀ ਜਦੋਂ ਐਡਾ ਸਰੀਰ ਦੇ ਉੱਤੇ ਕਸ਼ਟ ਆ ਗਿਆ ਤਾਂ ਕਰਦੇ ਨਹੀਂ ਨਾ ਡਾਕਟਰ। ਕਹਿੰਦੇ ਥੋੜ੍ਹੇ ਚਿਰ ਬਾਅਦ ਨਾ ਮੈਨੂੰ, ਪਹਿਲਾਂ ਤਾਂ ਮੈਨੂੰ ਕੋਈ ਹੋਸ਼ ਨਹੀਂ ਸੀ, ਤੇ ਕਹਿੰਦੇ ਫਿਰ ਡਾਕਟਰ ਇਹ ਕਹਿ ਰਹੇ ਸੀ, ਇਹ ਮੈਂ ਸੁਣਿਆ ਘਰਦਿਆਂ ਨੂੰ ਕਿ ਅਸੀਂ ਪੂਰੀ ਕੋਸ਼ਿਸ਼ ਕਰਾਂਗੇ, ਬਾਕੀ ਮਹਾਰਾਜ ਰੱਬ ਦੇ ਹੱਥ ਹੈ। ਕਹਿੰਦੇ ICU ਵਿੱਚ ਮੈਨੂੰ ਨਾ ਹਲਕਾ ਜਿਹਾ ਹੋਸ਼ ਆਇਆ। ਜਿਸ ਵੇਲੇ ਹੋਸ਼ ਆਉਂਦਾ ਉਸ ਵੇਲੇ ਮੇਰੇ ਜਿਹੜੇ ਸਾਹ ਚੱਲ ਰਹੇ ਨੇ, ਹੁਣ ਸਾਹ ਦੀ ਆਵਾਜ਼ ਆਉਂਦੀ ਹੈ ਖਾਲਸਾ ਜੀ, ਅੰਦਰ ਜਾਂਦਾ ਬਾਹਰ ਜਾਂਦਾ, ਜੇ ਧਿਆਨ ਨਾਲ ਸੁਣੀਏ ਨਾ, ਇਹ ਸਵਾਸ ਸਵਾਸ ਸਿਮਰਨ ਕਰਨ ਵਾਸਤੇ ਵੀ ਮਹਾਰਾਜ ਨੇ ਸਾਨੂੰ ਆਖਿਆ ਹੈ। ਤੇ ਜਦੋਂ ਖਾਲਸਾ ਜੀ ਉਹ ਜਦੋਂ ਇਹੋ ਜਿਹੀ ਹਾਲਤ ਹੋਵੇ ਉਸ ਵੇਲੇ ਸਾਹ ਸਵਾਸਾ ਜਿਹੜਾ ਜ਼ਿਆਦਾ ਸੁਣਦਾ, ਜਾਂ ਜਿਸ ਵੇਲੇ ਮਨੁੱਖ ਡਰਿਆ ਹੋਵੇ ਉਦੋਂ ਵੀ ਸੁਣਦਾ, ਜਾਂ ਜਿਸ ਵੇਲੇ ਰਾਤ ਨੂੰ ਦੱਬਾ ਪੈ ਜਾਵੇ ਉਸ ਵੇਲੇ ਵੀ ਸੁਣਦਾ ਹੈ, ਜਾਂ ਖਾਲਸਾ ਜੀ ਕੋਈ ਦੌੜ ਭੱਜ ਕਰਕੇ ਆਇਆ ਹੋਵੇ ਉਸ ਵੇਲੇ ਵੀ ਸਵਾਸਾ ਸੁਣਦਾ, ਉਦੋਂ ਜ਼ਿਆਦਾ ਤੇਜ਼ ਵਿੱਚ ਹੋ ਜਾਂਦਾ ਤਾਂ ਸੁਣਦਾ। ਤੇ ਜਿਸ ਵੇਲੇ ਆਪਾਂ ਸਿਮਰਨ ਕਰਦੇ ਹਾਂ ਉਸ ਵੇਲੇ ਵੀ ਖਾਲਸਾ ਜੀ ਇਹ ਸਵਾਸ ਸੁਣਦੇ ਹਨ। ਤੇ ਜਦੋਂ ਭੈਣ ਨਾਲ ਇੱਦਾਂ ਹੋਈ ਖਾਲਸਾ ਜੀ ਸਵਾਸੇ ਸੁਣਨ ਲੱਗ ਪਏ, ਤੇ ਉਹਦੇ ਵਿੱਚ ਉਹ ਕਹਿਣ ਲੱਗੀ, ਭੈਣ ਦੱਸਦੀ ਹੈ ਕਿ ਮੈਨੂੰ ਮੂਲ ਮੰਤਰ ਧੰਨ ਗੁਰੂ ਰਾਮਦਾਸ, ਧੰਨ ਬਾਬਾ ਦੀਪ ਸਿੰਘ ਜੀ, ਤੇ ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰੂ ਜੋਗੀ, ਇਹ ਜਪ ਚੱਲ ਰਿਹਾ ਸੀ ਸਵਾਸਾਂ ਦੇ ਵਿੱਚ। ਤੇ ਕਹਿੰਦੇ ਤਕਰੀਬਨ ਅੱਧਾ ਘੰਟਾ ਮੈਂ ਮਹਾਰਾਜ ਦੀ ਕਿਰਪਾ ਸਦਕਾ ਇਹ ਮੂਲ ਮੰਤਰ ਜਾਂ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦਾ ਜਾਪ ਜਾਂ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਇਹ ਚੱਲ ਰਿਹਾ ਸੀ ਮੇਰੇ ਸਾਹਾਂ ਤੇ ਆਪਣੇ ਆਪ ICU ਦੇ ਵਿੱਚ। ਤੇ ਕਹਿੰਦੇ ਉਹਨਾਂ ਨੇ ਤਾਂ ਮੇਰੇ ਪਾਈਪ ਪਏ ਹੋਏ ਸੀ, ਮੇਰੇ ਗਲ ਵਿੱਚ ਵੀ ਸੀ ਪਾਈਪ, ਮੇਰੇ ਨੱਕ ਵਿੱਚ ਵੀ ਸੀ। ਤੇ ਮੈਂ ਆਪਣੇ ਮਨ ਵਿੱਚ ਇਹੀ ਕਹਿ ਰਹੀ ਸਾਂ ਕਿ ਬਾਬਾ ਦੀਪ ਸਿੰਘ ਜੀ, ਮੇਰੇ ਮਾੜੇ ਕਰਮਾਂ ਦੇ ਵਿੱਚੋਂ ਕੋਈ ਕਰਮ ਹੈ ਜਿਹੜਾ ਮੇਰੇ ਸਾਹਮਣੇ ਆ ਗਿਆ, ਤੇ ਮਹਾਰਾਜ ਸੱਚੇ ਪਾਤਸ਼ਾਹ ਮੈਨੂੰ ਕੋਈ ਸ਼ਿਕਵਾ ਨਹੀਂ, ਤੇ ਮੇਰੇ ਮੰਮੀ ਨੇ ਤੁਹਾਨੂੰ ਕਦੇ ਮੰਨਣਾ ਨਹੀਂ, ਮੇਰੇ ਤੇ ਕਿਰਪਾ ਕਰੋ, ਮੇਰੀ ਲਾਜ ਪੱਤ ਰੱਖੋ, ਮੈਂ ਦਰਬਾਰ ਸਾਹਿਬ ਸ਼ਹੀਦਾਂ ਸਾਹਿਬ ਆਉਣਾ ਚਾਹੁੰਦੀ ਹਾਂ, ਮੈਨੂੰ ਠੀਕ ਕਰ ਦਿਓ। ਖਾਲਸਾ ਜੀ ਜ਼ਹਿਰ ਚੜ੍ਹੀ ਹੈ ਤੇ ਮੌਤ ਦੇ ਕਰੀਬ ਭੈਣ ਲੜਦੀ ਪਈ ਹੈ, ਪਰ ਫਿਰ ਵੀ ਗੁਰੂ ਮਹਾਰਾਜ ਦੀ ਇਹ ਕੋਈ ਕਿਰਪਾ ਹੈ ਨਾ, ਜਿਹੜੇ ਸਤਿਗੁਰਾਂ ਨੂੰ ਧਿਆਉਂਦੇ ਨੇ, ਗਾਉਂਦੇ ਨੇ, ਚੁਪਹਿਰਾ ਸਾਹਿਬ ਦੀ ਸੇਵਾ ਨਿਭਾਉਂਦੀ ਹੈ, ਉਹਨਾਂ ਦੀ ਰਾਖੀ ਵੀ ਪਰਮੇਸ਼ਰ ਆਪ ਕਰਦਾ। ਤਾਤੀ ਵਾ ਨਾ ਲੱਗਈ, ਪਾਰ ਬ੍ਰਹਮ ਸ਼ਰਨਾਈ, ਚਉਗਿਰਦ ਹਮਾਰੇ RAM ਕਾਰ, ਦੁੱਖ ਲੱਗੇ ਨਾ ਭਾਈ, ਉਹਨਾਂ ਨੂੰ ਦੁੱਖ ਨਹੀਂ ਵਿਆਪਦਾ। ਕਈ ਕਹਿੰਦੇ ਨਾ ਬਾਣੀ ਕੁਝ ਨਹੀਂ ਕਰ ਸਕਦੀ, ਸ਼ਹੀਦ ਸਿੰਘ ਕੀ ਕਰ ਲੈਣਗੇ? ਕਈ ਮੂਰਖ ਇੱਥੋਂ ਤੱਕ ਕਹਿੰਦੇ ਜੇ ਗੁਰੂ ਕਲਗੀਧਰ ਵਿੱਚ ਸ਼ਕਤੀ ਹੁੰਦੀ ਆਪਣੇ ਲਾਲ ਮਹਾਰਾਜ ਬਚਾ ਲੈਂਦੇ। ਉਹਨਾਂ ਨੂੰ ਮੂਰਖਾਂ ਨੂੰ ਇਹ ਨਹੀਂ ਪਤਾ ਕਿ ਉਹ ਪਰਮੇਸ਼ਰ ਹੈ, ਉਹਦਾ ਸਾਰਾ ਜਗਤ ਹੀ ਲਾਲ ਹੈ। ਉਹ ਸਾਰਿਆਂ ਨੂੰ ਆਪਣਾ ਬੱਚੇ ਸਮਝਦਾ, ਆਪਣੇ ਲਾਲ ਸਮਝਦਾ। ਉਹ ਪਰਮੇਸ਼ਰ ਸੀ, ਕੋਈ ਐਵੇਂ ਮਾੜਾ ਮੋਟਾ ਕੋਈ ਅਵਤਾਰ ਨਹੀਂ ਸੀ ਖਾਲਸਾ ਜੀ। ਤੇ ਕਹਿੰਦੇ ਮਹਾਰਾਜ ਦੀ ਕਿਰਪਾ ਵਰਤੀ ਤੇ ਮੌਤ ਦੇ ਮੂੰਹ ਵਿੱਚੋਂ ਬਾਬਾ ਦੀਪ ਸਿੰਘ ਸਾਹਿਬ ਮੈਨੂੰ ਵਾਪਸ ਲੈ ਕੇ ਆਏ। ਤੇ ਡਾਕਟਰ ਇਹ ਕਹਿੰਦੇ ਸੀ ਵੀ ਜਿਹਦੇ ਪੰਪ ਲੱਗ ਜਾਂਦਾ 100 ਦੇ ਵਿੱਚੋਂ ਕੋਈ 10 ਨੇ ਕਰਮਾਂ ਵਾਲੇ ਜਿਹੜੇ ਵਾਪਸ ਆਉਂਦੇ ਨੇ ਜਾਂ ਬਚਦੇ ਹਨ। ਤੇ ਖਾਲਸਾ ਜੀ ਇਹ ਖੇਡ ਭੈਣ ਦੇ ਨਾਲ ਵਾਪਰੀ। ਮੈਂ ਉਹਨਾਂ ਦੀਆਂ ਫੋਟੋਆਂ ਵੀ ਤੁਹਾਨੂੰ ਸ਼ੇਅਰ ਕਰੂੰਗਾ, ਉਹਨਾਂ ਦੇ ਲੱਗਾ ਹੋਇਆ ਜਿਹੜਾ ਪੰਪ ਸੀ। ਚਲੋ ਫੋਟੋਆਂ ਤੇ ਮੈਂ ਉਹਨਾਂ ਨੂੰ ਪੁੱਛ ਕੇ ਲਾਵਾਂਗਾ, ਨਹੀਂ ਤੇ ਖਾਲਸਾ ਜੀ ਜਿਹੜੀ ਉਹਨਾਂ ਦੀ ਲਿਖਤ ਸੀ ਕਾਪੀ ਉੱਤੇ ਲਿਖੀ ਹੋਈ ਉਹ ਮੈਂ ਜ਼ਰੂਰ ਪਾਵਾਂ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਉਹ ਭੈਣ ਤੇ ਬੜੀ ਕਿਰਪਾ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਨੇ ਕੀਤੀ। ਤੇ ਖਾਲਸਾ ਜੀ ਉਹ ਭੈਣ ਦਾ ਇਹੋ ਕਹਿਣਾ ਸੀ ਕਿ ਬਾਣੀ ਪੜ੍ਹੋ ਜਿੰਨਾ ਹੋ ਸਕਦਾ, ਵੀ ਅਸੀਂ ਇੰਨੇ ਚੰਗੇ ਨਹੀਂ, ਹਉਮੈ ਤੇ ਹੰਕਾਰ ਵਿੱਚ ਇੰਨੇ ਭਰੇ ਹੋਏ ਹਾਂ, ਤੇ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਫਿਰ ਵੀ ਸਾਡੇ ਗੁਣ ਤੇ ਔਗਣ ਨਹੀਂ ਵੇਖਦੇ, ਉਹ ਸਾਡੇ ਤੇ ਕਿਰਪਾ ਹੀ ਕਰਦੇ ਆ, ਕਿਉਂਕਿ ਵਾਹਿਗੁਰੂ ਸਾਨੂੰ ਕਦੇ ਦੁੱਖ ਨਹੀਂ ਦਿੰਦਾ। ਦੁੱਖ ਸਾਡੇ ਕਰਮਾਂ ਦੇ ਹੁੰਦੇ ਆ ਜੋ ਸਾਨੂੰ ਭੋਗਣੇ ਪੈਂਦੇ ਹਨ। ਤੇ ਕਰਮ ਭਾਵੇਂ ਇਸ ਜ਼ਿੰਦਗੀ ਦੇ ਹੋਣ, ਜਨਮ ਦੇ ਹੋਣ ਜਾਂ ਪਿਛਲਿਆਂ ਤੋਂ ਪਿਛਲਿਆਂ ਜਨਮਾਂ ਦੇ ਵਿੱਚ ਹੋਣ, ਕਿਉਂਕਿ ਔਗਣ ਜਿਹੜੇ ਹਨ ਖਾਲਸਾ ਜੀ ਉਹ ਫਿਰ ਕਰਮ ਬਣ ਜਾਂਦੇ ਤੇ ਕਰਮ ਫਿਰ ਸਾਡੇ ਸਾਹਮਣੇ ਆ ਜਾਂਦੇ। ਕਹਿੰਦੇ ਸਾਡੇ ਵਿੱਚ ਕਿੰਨੇ ਵੀ ਔਗਣ ਹੋਣ ਪਰ ਫਿਰ ਵੀ ਮਹਾਰਾਜ ਦੀ ਬਾਣੀ ਨਹੀਂ ਛੱਡਣੀ ਚਾਹੀਦੀ। ਸੱਚੇ ਪਾਤਸ਼ਾਹ ਮਹਾਰਾਜ ਆਪ ਹੀ ਕਿਰਪਾ ਕਰ ਦਿੰਦੇ ਖਾਲਸਾ ਜੀ। ਕਹਿੰਦੇ ਪੰਡਤ ਸਿਰਫ ਗ੍ਰਹਿ ਦੱਸ ਸਕਦੇ ਆ, ਅਕਾਲ ਪੁਰਖ ਜੀ ਬਦਲ ਸਕਦੇ ਹਨ। ਇਹ ਗੱਲਾਂ ਭੈਣ ਦੀਆਂ ਹਨ ਲਿਖੀਆਂ ਹੋਈਆਂ। ਤੇ ਬਾਬਾ ਦੀਪ ਸਿੰਘ ਸਾਹਿਬ ਨੇ ਮਿਹਰਾਂ ਕੀਤੀਆਂ, ਸਤਿਗੁਰਾਂ ਦੀ ਰਹਿਮਤ ਵਰਤੀ ਤੇ ਖਾਲਸਾ ਜੀ ਮੌਤ ਨੂੰ ਵੀ ਹਰਾ ਕੇ ਭੈਣ ਨੂੰ ਉਹਨਾਂ ਨੇ ਬੜੀ ਚੜ੍ਹਦੀ ਕਲਾ ਵਿੱਚ ਕੀਤਾ। ਤੇ ਮਹਾਰਾਜ ਦੀ ਰਹਿਮਤ ਨਾਲ, ਸਤਿਗੁਰਾਂ ਦੀ ਕਿਰਪਾ ਨਾਲ ਖਾਲਸਾ ਜੀ ਇਹ ਭੈਣ ਦੀ ਹੱਡ ਬੀਤੀ ਹੈ ਜਿਹੜੀ ਉਹਨੇ ਸੁਣਾਉਣਾ ਕੀਤੀ ਹੈ ਜੋ ਉਹਦੇ ਨਾਲ ਬੀਤੀ ਸੀ। ਤੇ ਖਾਲਸਾ ਜੀ ਭੈਣ ਦੱਸਦੀ ਹੈ ਕਿ ਮੇਰੇ ਵਿੱਚ ਤੇ ਮੌਤ ਵਿੱਚ ਮਹਾਰਾਜ ਆਪ ਖਲੋ ਕੇ ਉਹਨਾਂ ਨੇ ਮੌਤ ਨੂੰ ਟਾਲਿਆ। ਤੇ ਕਹਿੰਦੇ ਵੀ ਚਮਤਕਾਰ ਹੁੰਦੇ ਨੇ, ਮਹਾਰਾਜ ਹਾਜ਼ਰ ਨਾਜ਼ਰ ਹੋ ਕੇ ਵਰਤੇ ਨੇ ਕਿ ਲੋਕਾਂ ਨੂੰ ਇੱਕ ਜਨਮ ਮਿਲਦਾ, ਮੈਨੂੰ ਕਹਿੰਦੇ ਤਿੰਨ ਜਨਮ ਦਿੱਤੇ ਪਰਮੇਸ਼ਰ ਨੇ। ਕਹਿੰਦੇ ਇੱਕ ਵਾਰ ਮੈਂ ਕਾਲਜ ਲਈ ਨਾ ਬੱਸ ਤੇ ਜਾਂਦੀ ਸਾਂ ਤੇ ਖਾਲਸਾ ਜੀ ਕਹਿੰਦੇ ਪਤਾ ਨਹੀਂ ਕੀ ਗੱਲ ਬਣੀ, ਕਿਵੇਂ ਹੋਈ ਕਿ ਚੱਲਦੀ ਬੱਸ ਵਿੱਚੋਂ ਭੈਣ ਜਿਹੜੀ ਡਿੱਗ ਪਈ ਸੀ। ਤੇ ਕਹਿੰਦੀ ਪਰ ਮੈਨੂੰ ਇੱਕ ਝਰੀਟ ਤੱਕ ਨਹੀਂ ਸੀ ਆਈ, ਉਦੋਂ ਵੀ ਮਹਾਰਾਜ ਨੇ ਕਿਰਪਾ ਕੀਤੀ। ਤੇ ਇਹੋ ਹੀ ਉਹ ਵਾਰ-ਵਾਰ ਭੈਣ ਕਹਿੰਦੀ ਕਿ ਬਾਣੀ ਪੜ੍ਹਦੇ ਰਹਿਣਾ ਚਾਹੀਦਾ, ਮੂਲ ਮੰਤਰ ਗੁਰ ਮੰਤਰ ਕਰਦੇ ਰਹਿਣਾ ਚਾਹੀਦਾ। ਮਹਾਰਾਜ ਫਿਰ ਖਾਲਸਾ ਜੀ ਸਾਡੇ ਕਰਮਾਂ ਨੂੰ ਜਿਹੜਾ ਨਾ ਉਹ ਟਾਲ ਦਿੰਦੇ, ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਹੱਥ ਦੇ ਕੇ ਰੱਖ ਲੈਂਦੇ। ਇਹ ਖਾਲਸਾ ਜੀ ਹੱਡ ਬੀਤੀ 14 ਮਈ ਦੀ ਹੈ। 14 ਮਈ ਨੂੰ ਭੈਣ ਨੂੰ ਸੱਪ ਲੜਦਾ, ਹਫ਼ਤੇ ਵਿੱਚ ਹੀ ਉਹ ਠੀਕ ਹੋ ਕੇ ਭੈਣ ਘਰ ਆ ਜਾਂਦੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਖਾਲਸਾ ਜੀ ਬਿਲਕੁਲ ਤੰਦਰੁਸਤ, ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਨੇ ਮਿਹਰਾਂ ਕੀਤੀਆਂ।
ਗੁਰੂ ਗਰੀਬ ਨਵਾਜ ਮਹਾਰਾਜ ਨੇ ਰੱਖਣਾ ਕੀਤਾ। ਸੋ ਇਸ ਕਰਕੇ ਇਸ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਨਾਮ ਦਾ ਸਿਮਰਨ ਅਭਿਆਸ ਕਰਦੇ ਰਹਿਣਾ ਚਾਹੀਦਾ, ਕਿਉਂਕਿ ਖਾਲਸਾ ਜੀ ਉਹਨੇ ਆਪ ਹੀ ਇਹ ਸਾਰਾ ਸੰਸਾਰ ਬਣਾਇਆ, ਇਹ ਸਾਰੀ ਮਾਇਆ ਰਚੀ ਹੈ, ਪਸਾਰੀ ਹੈ, ਆਪ ਹੀ ਵੇਖ ਰਿਹਾ। ਤੇ ਖਾਲਸਾ ਜੀ ਕਈ ਪ੍ਰਕਾਰ ਦੇ ਰੂਪ ਧਾਰ ਕੇ, ਰੰਗ ਧਾਰ ਕੇ ਉਹ ਵਾਹਿਗੁਰੂ ਇੱਥੇ ਖਾਲਸਾ ਜੀ ਨਿਆਰਾ ਰਹਿ ਕੇ ਕੌਤਕ ਕਰ ਰਿਹਾ। ਸੋ ਜਿਨ੍ਹਾਂ ਨੂੰ ਸਮਝ ਆ ਜਾਂਦੀ ਉਹ ਫਿਰ ਉਸਤਤੀ ਕਰਦੇ ਆ, ਜਿਹੜੇ ਮੇਰੇ ਵਰਗੇ ਮੂਰਖ ਖਾਲਸਾ ਜੀ ਟੀਕਾ ਟਿੱਪਣੀ ਕਰਦੇ ਨੇ। ਮਹਾਰਾਜ ਕਹਿੰਦੇ ਆਪਣੀ ਮਾਇਆ ਆਪ ਪਸਾਰੀ ਆਪਹਿ ਦੇਖਣ ਹਾਰਾ, ਨਾਨਾ ਰੂਪ ਧਰੇ ਬਹੁ ਰੰਗੀ ਸਭ ਤੇ ਰਹੇ ਨਿਆਰਾ। ਉਹ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਕੋਈ ਖਾਲਸਾ ਜੀ ਕਲੰਕ ਨਹੀਂ ਲੱਗਦਾ, ਕੋਈ ਲੇਪ ਨਹੀਂ ਲੱਗਦਾ। ਉਹ ਮਹਾਰਾਜ ਸੱਚੇ ਪਾਤਸ਼ਾਹ ਸਦਾ ਸਹਾਈ ਹੁੰਦੇ ਆ। ਕਲਗੀਧਰ ਮਹਾਰਾਜ ਕਹਿੰਦੇ ਕਿ ਜਿਵੇਂ ਖਾਲਸਾ ਜੀ ਇਹ ਜਿਹੜਾ ਮੂਲ ਮੰਤਰ ਹੈ ਕੋਈ ਮਾੜੀ ਮੋਟੀ ਸ਼ਕਤੀ ਨਹੀਂ ਆ। ਮਹਾਰਾਜ ਕਹਿੰਦੇ ਦਸਵੇਂ ਪਾਤਸ਼ਾਹ ਦਸਮ ਬਾਣੀ ਅੰਦਰ ਪ੍ਰਥਮ ਕਾਲ ਜਬ ਕੀਆ ਪਸਾਰਾ, ਓੰਕਾਰ ਤੇ ਸ੍ਰਿਸ਼ਟ ਉਪਾਰਾ। ਜਿਹੜਾ ਓੰਕਾਰ ਅੱਖਰ ਆਪਾਂ ਪੜ੍ਹਦੇ ਹਾਂ, ਇੱਕ ਓੰਕਾਰ ਖਾਲਸਾ ਜੀ ਇਕੱਲਾ ਇੱਕ ਅੱਖਰ ਕਹਿਣ ਤੇ ਸਾਰਾ ਜਗਤ ਪੈਦਾ ਹੋ ਗਿਆ ਸੀ। ਐਡਾ ਵੱਡਾ ਬਚਨ ਗੁਰੂ ਨਾਨਕ ਸਾਹਿਬ ਨੇ ਸਾਨੂੰ ਦਿੱਤਾ ਤੇ ਅਸੀਂ ਜਪਦੇ ਨਹੀਂ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਖੰਡ ਦੀਪ ਸਭ ਲੋਆ, ਏਕ ਕਵਾਵੈ ਤੇ ਸਭ ਹੋਆ। ਇੱਕੋ ਅੱਖਰ ਬੋਲਿਆ ਸੀ, ਇੱਕ ਓੰਕਾਰ ਅਕਾਲ ਪੁਰਖ ਨਿਰੰਕਾਰ ਜੀ ਨੇ, ਜਿਸ ਵੇਲੇ ਸਾਰੀ ਸ੍ਰਿਸ਼ਟੀ ਪੈਦਾ ਹੋ ਗਈ ਸੀ, ਸਾਰੇ ਖੰਡ ਦੀਪ ਸਭ ਲੋ ਮਹਾਰਾਜ ਕਹਿੰਦੇ ਪੈਦਾ ਹੋ ਗਏ ਸਨ। ਸਤਿਗੁਰੂ ਹੋਰ ਵੀ ਬਚਨ ਕਰਦੇ, ਓੰਕਾਰ ਉਤਪਾਤੀ ਕੀਆ ਦਿਨਸ ਸਭ ਰਾਤੀ। ਖਾਲਸਾ ਜੀ ਇੱਕ ਓੰਕਾਰ ਦੇ ਜਾਪ ਨਾਲ ਸਭ ਕੁਝ ਉਤਪਤੀ ਹੋਈ ਹੈ, ਦਿਨ ਰਾਤ ਬਣੇ ਹਨ। ਸੋ ਫਿਰ ਵੀ ਸਾਨੂੰ ਸਮਝ ਨਹੀਂ ਆਉਂਦੀ। ਇਹ ਮਹਾਰਾਜ ਨੇ ਜਿਹੜਾ ਸਾਨੂੰ ਮੰਤਰ, ਮੂਲ ਮੰਤਰ ਦਿੱਤਾ ਹੈ ਖਾਲਸਾ ਜੀ, 1.25 ਲੱਖ ਜਾਪ ਮਹਾਰਾਜ ਦੇ ਚਰਨਾਂ ਵਿੱਚ ਰੱਖੋ, ਸਤਿਗੁਰ ਭਲੀ ਕਰਨਗੇ, ਸਾਡੇ ਦੁੱਖਾਂ ਨੂੰ ਕੱਟਣਗੇ, ਕਲੇਸ਼ ਖਤਮ ਹੋਣਗੇ ਘਰਾਂ ਦੇ ਵਿੱਚੋਂ, ਮਹਾਰਾਜ ਆਪਣੇ ਆਪ ਸੁੱਖ ਸ਼ਾਂਤੀ ਵਰਤਾਉਣਗੇ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਮਿਹਰਾਂ ਕਰਨ। ਇਹ ਭੈਣ ਤੇ ਬੜੀ ਕਿਰਪਾ ਮਹਾਰਾਜ ਨੇ ਕੀਤੀ ਖਾਲਸਾ ਜੀ। ਸਤਿਗੁਰੂ ਸਾਡੇ ਤੇ ਵੀ ਕਰਦੇ ਆ, ਪਰ ਸਾਨੂੰ ਸੋਝੀ ਸਮਝ ਨਹੀਂ। ਵੇਖੋ ਕਿੱਡਾ ਜਿਗਰਾ ਤੇ ਕਿੱਡੀ ਹਿੰਮਤ ਸ਼ਹੀਦਾਂ ਨੇ ਉਹਨੂੰ ਬਖਸ਼ੀ ਹੈ ਕਿ ਸਾਡੇ ਵਰਗੇ ਨੂੰ ਸੱਪ ਲੜ ਜਾਂਦੇ, ਅਸੀਂ ਬਾਣੀ ਛੱਡ ਕੇ ਪਹਿਲਾਂ ਉੱਥੇ ਜਾਣਾ ਸੀ ਡਾਕਟਰ ਦੇ ਕੋਲ, ਤੇ ਉਹਨੇ ਖਾਲਸਾ ਜੀ ਸੱਪ ਲੜ ਗਿਆ ਫਿਰ ਵੀ ਮੂਲ ਮੰਤਰ ਦਾ ਜਾਪ ਕੀਤਾ, ਬਾਣੀ ਦਾ ਜਾਪ ਕੀਤਾ, ਸਤਿਗੁਰਾਂ ਨੂੰ ਮੋਢੀ ਰੱਖਿਆ, ਮੁੱਖ ਰੱਖਿਆ ਤੇ ਮਹਾਰਾਜ ਨੇ ਉਹਦੀ ਰੱਖਿਆ ਵੀ ਕੀਤੀ। ਅਸੀਂ ਮਹਾਰਾਜ ਨੂੰ ਪਿੱਠ ਕਰ ਦਿੰਦੇ ਹਾਂ, ਫਿਰ ਮਹਾਰਾਜ ਸਾਡੀ ਰੱਖਿਆ ਕੀ ਕਰਨਗੇ? ਸੋ ਇਸ ਕਰਕੇ ਖਾਲਸਾ ਜੀ ਮਹਾਰਾਜ ਤੋਂ ਮਨਮੁਖ ਨਹੀਂ ਬਣਨਾ, ਸਤਿਗੁਰਾਂ ਦੇ ਸਨਮੁਖ ਰਹਿ ਕੇ ਮਹਾਰਾਜ ਦੇ ਬਚਨ ਕਮਾਉਣੇ ਹਨ, ਗੁਰੂ ਕੇ ਬਚਨ ਮੰਨਣੇ ਹਨ। ਗੁਰੂ ਕੇ ਬਚਨ ਮੰਨਿਆ ਉਧਾਰ ਹੁੰਦਾ ਹੈ, ਇਸ ਭਵਜਲ ਵਿੱਚੋਂ ਪਾਰ ਹੋਈਦਾ ਹੈ। ਬਿਨਾਂ ਗੁਰੂ ਦੇ ਬਚਨ ਕਮਾਇਆ ਕਦੇ ਸੁੱਖ ਪ੍ਰਾਪਤ ਨਹੀਂ ਹੋ ਸਕਦਾ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਗੁਰੂ ਗਰੀਬ ਨਵਾਜ ਮਿਹਰਾਂ ਕਰਨ। ਇਸ ਹੱਡਬੀਤੀ ਵਿੱਚੋਂ ਖਾਲਸਾ ਜੀ ਸਿੱਖਣ ਦੀ ਸਾਨੂੰ ਲੋੜ ਹੈ। ਮਹਾਰਾਜ ਮਿਹਰਾਂ ਕਰਨ, ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।